ਘਰ ਵੇਚ ਕੇ ਪਲਾਟ ਲਿੱਤਾ ਸੀ। ਅਸੀਂ ਹੁਣ ਕਿਰਾਏ ਦੇ ਮਕਾਨ ਤੇ ਰਹੇ, ਅਸੀਂ ਬਹੁਤ ਦੁਖੀ ਹਾਂ। ਇਸ ਬੰਦੇ ਨੇ ਸਾਨੂੰ, ਈਓ ਨੇ ਬਹੁਤ ਦੁਖੀ ਕੀਤਾ ਹੋਇਆ ਸਰ। ਸਾਡੇ ਨਾਮ ਤੇ ਪਲਾਟ ਨਹੀਂ ਕਰ ਰਿਹਾ, ਸਾਨੂੰ ਗੋਲੀ ਮਾਰ ਕੇ ਮਾਰ ਦੇ, ਆਪ ਸਾਡੀ ਫੋਟੋ ਇੱਥੇ ਲਗਾ ਦੇ ਔਰ ਪੈਸੇ ਸਾਡੇ ਸਾਰੇ ਖਾ ਲਏ। ਇਹ ਐਨਓਸੀ ਐਸੇ ਈਓ ਨੇ ਕੀਤੀ ਹੈ। ਐਨਓਸੀ ਜਦੋਂ ਕੀਤੀ, ਫਿਰ ਉਸ ਟਾਈਮ ਇਸ ਨੂੰ ਨਹੀਂ ਪਤਾ ਸੀਗਾ ਕਿ ਮੈਂ ਗਲਤ ਕੰਮ ਕਰ ਰਿਹਾ। ਐਂਡ ਜੇ ਗਲਤ ਕੀਤਾ ਸੀ ਤਾਂ ਕਿਉਂ ਕੀਤਾ ਨਹੀਂ ਗਲਤ ਕੰਮ? ਅਸੀਂ ਇਹ ਨਾ ਐਨਓਸੀ ਕਰਦਾ ਸੀ, ਨਾ ਪਲਾਟ ਖਰੀਦਦੇ ਅਸੀਂ, ਨਾ ਪੇਮੈਂਟ। ਹੋ ਪਲਾਟ ਹੋਰ ਬਥੇਰੇ ਸੀਗੇ। ਸਾਰਾ ਦਿਨ ਮੈਂ ਰੋਂਦੀ ਰਹੀ ਹਾਂ। ਸਾਡੇ ਰੋਟੀ ਨਹੀਂ ਬਣਦੀ, ਅਸੀਂ ਸੌਂਦੇ ਨਹੀਂ ਸਾਰਾ ਸਾਰਾ ਰਾਤ। ਅਸੀਂ ਦੋਨੋਂ ਜਣੇ ਪੇਸ਼ੈਂਟ ਆ, ਸ਼ੂਗਰ ਬੀਪੀ ਦੇ ਪੇਸ਼ੈਂਟ ਆ, ਅਸੀਂ ਹਾਰਟ ਦੇ ਪੇਸ਼ੈਂਟ ਆ, ਐਂਜੀਓਗ੍ਰਾਫੀ ਇਹਨਾਂ ਦੀ ਹੋਈ ਵੀ ਹੈ। ਅ, ਅਸੀਂ ਇਕ- ਦੋਨੋਂ ਇਕੱਲੇ ਰਹਿੰਦੇ ਆ। ਸੱਤਰ ਸਾਲ ਦੀ ਮੇਰੀ, ਇਹਨਾਂ ਦੀ ਸੱਤਰ ਪਲੱਸ ਇੱਕ ਹੈ।
ਅੱਜ ਦੋ ਮਹੀਨੇ ਹੋ ਗਏ ਜੀ, ਸਾਨੂੰ ਇਹਨਾਂ ਨੇ ਨਾ ਕੋਈ ਜਵਾਬ ਦਿੱਤਾ ਹੈ, ਨਾ ਰੀ ਅਲਾਟਮੈਂਟ ਸਾਡੇ ਕੋਲ ਨਾਮ ਤੇ ਕੀਤੀ ਹੈ। ਜਦੋਂ ਪੇਮੈਂਟ ਹੋ ਗਈ ਜੀ, ਪਰਮਿਸ਼ਨ, ਸੇਲ ਪਰਮਿਸ਼ਨ ਹੋ ਗਈ, ਕੰਮ ਫੇਰ ਨਹੀਂ ਹੋ ਰਿਹਾ।
ਕੰਮ ਫੇਰ ਨਹੀਂ ਹੋ ਰਿਹਾ।
ਐਮਐਲਏ ਸਾਹਿਬ ਜਾਂ ਮਿਨਿਸਟਰ ਕਿਹੜਾ ਸਮਝਦੇ ਨਹੀਂ ਹਨ ਵੀ ਕਿਉਂ ਨਹੀਂ ਹੋ ਰਿਹਾ? ਉਹਨਾਂ ਨੂੰ ਸਾਰਾ ਕੁਝ ਪਤਾ ਹੀ ਹੈ ਜੀ।
ਸਾਡੇ 'ਚ ਕੋਈ ਗਲਤੀ ਨਹੀਂ, ਅਸੀਂ ਬੇਈਮਾਨ ਨਹੀਂ, ਅਸੀਂ ਇਮਾਨਦਾਰ ਬੰਦੇ ਆ, ਬਜ਼ੁਰਗ ਬੰਦੇ ਆ, ਸਾਡੀ ਕੋਈ ਗਲਤੀ ਨਹੀਂ ਹੈ, ਫਿਰ ਵੀ ਸਾਡਾ ਕੰਮ ਨਹੀਂ ਹੋ ਰਿਹਾ। ਅਸੀਂ ਬੈਠੇ ਹਾਂ, ਸਾਨੂੰ ਕਾ- ਕਾਗਜ਼ ਦਿਓ, ਅਸੀਂ ਆਪ ਜਾਈਏ, ਆਪਦੇ ਘਰ ਜਾਈਏ। ਅਸੀਂ ਇੱਥੇ ਬੈਠੇ ਕੀ ਕਰਦੇ?
ਕਿੰਨੇ ਦਿਨਾਂ ਤੋਂ ਬੈਠੇ ਤੁਸੀਂ ਇੱਥੇ?
ਦਸ ਦਿਨ ਹੋ ਗਏ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television ਤੇ ਅਸੀਂ ਪਹੁੰਚੇ ਹਾਂ ਬਠਿੰਡਾ ਦੇ PUDA ਦਫ਼ਤਰ, ਜਿੱਥੇ ਬਜ਼ੁਰਗ ਜੋੜਾ ਤੇ ਉਹਨਾਂ ਦੇ ਨਾਲ ਦੇ ਜੋ ਲੋਕ ਹੈ ਉਹ ਧਰਨਾ ਲਾ ਰਹੇ ਨੇ ਥੱਲੇ ਬੈਠ ਕੇ। ਇਹ ਤੁਸੀਂ ਦੇਖ ਰਹੇ ਹੋ ਮਿਲਕ ਅਫਸਰ ਦਾ ਜਿਹੜਾ ਦਫ਼ਤਰ ਹੈਗਾ ਤੇ ਅਸੀਂ ਸਮਝਾਂਗੇ ਇਹਨਾਂ ਤੋਂ ਕੀ ਮਸਲਾ ਹੈਗਾ। ਅ, ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਕੀ ਮਸਲਾ ਹੈਗਾ ਜੀ ਇਹ?
ਸਤਿ ਸ੍ਰੀ ਅਕਾਲ ਜੀ। ਮਤਲਬ ਇਹ ਹੈ ਜੀ, ਅਸੀਂ ਵੀ PUDA ਚਾਰ ਪੰਜ ਦੇ ਵਿੱਚ ਅੱਠ ਸੌ ਪਚਾਸੀ ਨੰਬਰ ਪਲਾਟ ਖਰੀਦ ਕੀਤਾ ਸੀਗਾ ਜੀ ਸਰਦਾਰ ਸੁਰਿੰਦਰ ਸਿੰਘ ਤੋਂ ਜੀ।
ਹੂੰ। ਅੱਛਾ, ਤੁਹਾਡਾ ਕੀ ਨਾਮ ਹੈ?
ਯਸ਼ਪਾਲ ਗਰਗ ਜੀ।
ਅੱਛਾ, ਤੁਸੀਂ ਕਦੋਂ ਖਰੀਦਿਆ ਇਹ ਪਲਾਂਟ?
ਇਹ ਅਸਾਂ ਅਸੀਂ ਬ- ਖਰੀਦਿਆ ਸੀਗਾ, ਮਤਲਬ ਜੀ ਜਨਵਰੀ ਦੇ ਵਿੱਚ ਖਰੀਦਿਆ ਸੀਗਾ ਜੀ।
ਅੱਛਾ।
ਅੱਛਾ, ਪੱਚੀ ਇੱਕ ਜਨਵਰੀ ਨੂੰ ਇਹਨਾਂ ਨੇ ਸਾਨੂੰ ਸੇਲ ਪਰਮਿਸ਼ਨ ਦੇ ਆਰਡਰ ਦੇ ਦਿੱਤੇ ਜੀ।
ਹੂੰ।
ਸੇਲ ਪਰਮਿਸ਼ਨ ਮਿਲਣ ਮਿਲਣ ਤੋਂ ਬਾਅਦ ਉਹ ਜਿਹਦੇ ਤੋਂ ਅਸੀਂ ਪਲਾਟ ਖਰੀਦਿਆ ਸੀ, ਉਹਨੇ ਸਾਨੂੰ ਸੇਲ ਪਰਮਿਸ਼ਨ ਦੇ ਦਿੱਤੀ, ਅਸੀਂ ਉਹਨਾਂ ਨੂੰ ਪੇਮੈਂਟ ਫੁੱਲ ਪੇਮੈਂਟ ਕਰਤੀ।
ਹੂੰ।
ਫਿਰ ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਆਪਣਾ ਕੇਸ ਰੀ ਅਲਾਟਮੈਂਟ ਵਾਸਤੇ PUDA ਦਫ਼ਤਰ 'ਚ ਪੇਸ਼ ਕਰਤਾ ਜੀ। ਜੇ ਜੇ ਸਾਡੀ ਐਪਲੀਕੇਸ਼ਨ ਨੰਬਰ ਹੈਗੀ ਹੈ ਉਨਤਾਲੀ ਗਿਆਰਾਂ ਚੌਵੀ ਜੀ।
ਇਹ ਪਲਾਂਟ ਹੈ ਕਿੱਥੇ ਜੀ?
ਇਹ PUDA ਚਾਰ ਪੰਜ 'ਚ ਜੀ।
ਅੱਛਾ, ਕਿੰਨੇ ਨੰਬਰ ਪਲਾਂਟ ਹੈ?
ਅੱਠ ਸੌ ਪਚਾਸੀ ਜੀ।
ਅੱਛਾ, ਹੁਣ ਮਸਲਾ ਕੀ ਹੈ ਤੁਹਾਡਾ ਫਿਰ?
ਮਸਲਾ ਇਹ ਹੈ ਜੀ, ਇਹਨਾਂ ਨੇ ਸੇਲ ਪਰਮਿਸ਼ਨ ਸਾਨੂੰ ਦੇਤੀ, ਰੀ ਅਲਾਟਮੈਂਟ ਵਾਸਤੇ ਇਹਨਾਂ ਨੂੰ ਸਾਨੂੰ ਅਸੀਂ ਇਹਨਾਂ ਨੂੰ ਅਪਲਾਈ ਕਰਤਾ। ਅੱਜ ਦੋ ਮਹੀਨੇ ਹੋ ਗਏ ਜੀ, ਸਾਨੂੰ ਇਹਨਾਂ ਨੇ ਨਾ ਕੋਈ ਜਵਾਬ ਦਿੱਤਾ ਹੈ, ਨਾ ਰੀ ਅਲਾਟਮੈਂਟ ਸਾਡੇ ਕੋਲ ਨਾਮ ਤੇ ਕੀਤੀ ਹੈ।
ਕਾਰਨ ਕੋਈ ਦੱਸ ਰਹੇ ਹੈ?
ਕੋਈ ਕਾਰਨ ਨਹੀਂ ਦੱਸ ਰਹੇ ਜੀ।
ਹੂੰ।
ਅਸੀਂ ਸਾਰੇ ਪੈਸੇ ਭਰੇ ਹੋਏ ਆ।
ਸਾਰੇ ਪੈਸੇ ਅਸੀਂ ਭਰੇ ਹੋਏ ਹੈ। ਜਿਹੜੇ ਜਿਹੜੇ ਸਾਡੇ ਅਸੀਂ ਜਿਹੜੇ ਬੰਦੇ ਨੇ ਅਲੋਟੀ ਜਿੱਥੋਂ ਅਸੀਂ ਮ, ਖਰੀਦਿਆ, ਉਹਦੇ ਨਾਮ ਤੇ ਵੀ ਅਸੀਂ ਅਨਾਉਂਸਮੈਂਟ ਦਾ ਅਮ, ਉਹ ਬਵੰਜਾ ਹਜ਼ਾਰ ਰੁਪਇਆ ਭਰ ਚੁੱਕੇ ਹਾਂ। ਤਿੰਨ ਛੇ ਹਜ਼ਾਰ ਰੁਪਇਆ ਦੋ ਮਹੀਨਿਆਂ ਦਾ ਇਕੱਤੀ ਮਾਰਚ ਤੱਕ ਨਾਨ ਕੰਸਟਰਕਸ਼ਨ ਚਾਰਜ ਇਹਨਾਂ ਨੂੰ ਭਰ ਚੁੱਕੇ ਹਾਂ। ਪੈਂਹਠ ਹਜ਼ਾਰ ਰੁਪਇਆ ਟ੍ਰਾਂਸਫਰ ਫੀਸ ਭਰ ਚੁੱਕੇ ਹਾਂ ਜੀ।
ਹੂੰ
ਅਤੇ ਸਾਨੂੰ ਕੋਈ ਇਹ ਜਵਾਬ ਨਹੀਂ ਦੇ ਰਹੇ ਵੀ ਅਸੀਂ ਤੁਹਾਡੇ ਨਾਲ ਕਿਉਂ ਨਹੀਂ ਕਰ ਰਹੇ। ਲਾਰੇ ਤੇ ਲਾਰਾ ਲਾਈ ਜਾਂਦੇ ਆ, ਰੋਜ਼ ਕਹਿ ਜਾਂਦੇ ਆ ਵੀ ਕੱਲ੍ਹ ਨੂੰ ਆ ਜਿਓ। ਕੱਲ੍ਹ ਹੁਣ ਅਠਾਈ ਤਰੀਕ ਨੂੰ ਸਾਨੂੰ ਕਹਿੰਦੇ ਵੀ ਤੁਸੀਂ ਐਫੀ ਫਸਟ ਕਲਾਸ ਮੈਜਿਸਟ੍ਰੇਟ ਦਾ ਐਫੀਡੇਵਿਟ ਲਿਆ ਕੇ ਦਿਓ ਵੀ ਇਹ ਜਿਹੜੇ ਜਦੋਂ ਤੁਸੀਂ ਖਰੀਦਿਆ, ਜੇ ਉਹਦੇ ਨਾਂ 'ਤੇ ਪੇਮੈਂਟ ਨਿਕਲ ਆਈ ਤਾਂ ਉਹ ਸਾਰੀ ਅਸੀਂ ਭਰਨ ਨੂੰ ਤਿਆਰ ਹਾਂ।
ਹੂੰ ਹੂੰ ਹੂੰ
ਉਹ ਅਸੀਂ ਐਫੀਡੇਵਿਟ ਕਰਾ ਕੇ ਆਏ ਹੋਏ ਹਾਂ ਜੀ, ਉਹ ਅੱਜ ਸ਼ਾਮ ਨੂੰ ਚਾਰ ਵਜੇ ਮਿਲੂਗਾ ਜੀ।
ਨਹੀਂ, ਜਿਹੜੇ ਅਧਿਕਾਰੀ ਦੇ ਸਾਹਮਣੇ ਤੁਸੀਂ ਧਰਨਾ ਲਾਇਆ, ਇਹਨਾਂ ਨੇ ਕਰਨਾ ਸਾਰਾ ਕੰਮ?
ਸਾਰਾ ਕੁਛ ਇਹਨਾਂ ਨੇ, ਸੇਲ ਪਰਮਿਸ਼ਨ ਇਹਨਾਂ ਨੇ ਦਿੱਤੀ ਹੈ ਜੀ,
ਇਹਨਾਂ ਨੇ ਕਰਨਾ, ਇਹਨਾਂ ਨੇ ਕਰਨਾ,
ਹੂੰ
ਰੀਅਲਾਟਮੈਂਟ ਵੀ ਇਹਨਾਂ ਨੇ ਹੀ ਕਰਨਾ ਜੀ।
ਇਹਨਾਂ ਨੇ ਕਰਨੀ ਹੈ।
ਤੇ ਜਿਹੜੇ ਇਹਨਾਂ ਦੇ ਉਹ ਵੱਡੇ ਅਧਿਕਾਰੀ, ਉੱਚ ਅਧਿਕਾਰੀ, ਉਹਨਾਂ ਨਾਲ ਗੱਲਬਾਤ ਕਰੀ?
ਅਮ ਦੋ ਵਾਰੀ ਉਹਨਾਂ ਨੂੰ ਮਿਲ ਚੁੱਕੇ ਹਾਂ ਜੀ ਮੈਂ,
ਇਹ ਇਹਨਾਂ ਨੇ ਮਿਲਣ ਨਹੀਂ ਦਿੱਤਾ ਇੱਕ ਵਾਰੀ।
ਅੱਛਾ।
ਉਹਨਾਂ ਨੂੰ ਦੋ ਵਾਰੀ ਮਿਲ ਚੁੱਕੇ ਹਾਂ ਜੀ। ਉਹ ਇਹਨਾਂ ਕੋਲ ਭੇਜ ਦਿੰਦੇ ਆ, ਇਹ ਫਿਰ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਆ ਜੀ।
ਅੱਛਾ, ਕੀ ਕੰਮ ਕਰਦੇ ਤੁਸੀਂ?
ਮੈਂ ਜੀ ਅਮ, ਅਮ, ਬਿਜਲੀ ਬੋਰਡ ਦੇ ਵਿੱਚ ਅਮ, ਚੋਂ ਰਿਟਾਇਰ ਹਾਂ ਜੀ ਬਾਰਾਂ ਦੋ ਹਜ਼ਾਰ ਬਾਰਾਂ 'ਚ ਜੀ।
ਅੱਛਾ। ਅੱਛਾ, ਤੇ ਇਹ ਪਲਾਂਟ ਤੁਸੀਂ ਖਰੀਦਿਆ?
ਹਾਂ, ਇਹ ਪਲਾਟ ਖਰੀਦਿਆ।
ਹੂੰ
ਆਪਣਾ ਵੇਚ ਕੇ, ਆਪਣਾ ਵੇਚ ਕੇ ਫਿਰ ਖਰੀਦਿਆ ਇਹ।
ਅੱਛਾ।
ਤੇ ਇੱਥੇ ਹੁਣ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕਹਿੰਦੇ, ਇਹ ਕਹਿੰਦੇ ਸਾਨੂੰ ਤੁਸੀਂ ਪੈਸੇ ਲਿਆਓ, ਅਸੀਂ ਤੁਹਾਡੀ ਕਰਵਾਉਂਦੇ ਹਾਂ, ਰਜਿਸਟਰੀ ਕਰਵਾਉਂਦੇ ਹਾਂ। ਅਸੀਂ ਪੈਸੇ ਲੈ ਕੇ ਸਾਰਾ ਦਿਨ ਘੁੰਮਦੇ ਰਹੇ। ਅਗਲੇ ਸਾਨੂੰ ਕਹਿੰਦੇ ਕਹਿੰਦੇ ਡਰਾਫਟ ਜਮ੍ਹਾਂ ਕਰਾਓ। ਅਸੀਂ ਫਿਰ ਫਿਰਦੇ ਰਹੇ, ਫਿਰ ਤਿੰਨ ਛੁੱਟੀਆਂ ਆ ਗਈਆਂ। ਤਿੰਨ ਛੁੱਟੀਆਂ ਸਾਨੂੰ ਪਤਾ ਸੀ ਕਿਵੇਂ ਗੁਜ਼ਾਰੀਆਂ, ਕਿਵੇਂ ਗੁਜ਼ਾਰਿਆ ਸੀ।
ਅਸੀਂ ਕਿਵੇਂ ਗੁਜ਼ਾਰੀਏ?
ਰਾਤ ਦਿਨ ਮਰ ਮਰ ਕੇ ਗਿਆ। ਹੁਣ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੁੱਛ ਲਓ ਇਹਨਾਂ ਨੂੰ ਪੀਅਨ ਨੂੰ, ਸਾਰਾ ਦਿਨ ਮੈਂ ਰੋਂਦੀ ਰਹੀ ਹਾਂ। ਸਾਡੇ ਰੋਟੀ ਨਹੀਂ ਬਣਦੀ, ਅਸੀਂ ਸੌਂਦੇ ਨਹੀਂ ਸਾਰਾ ਸਾਰਾ ਰਾਤ। ਅਸੀਂ ਦੋਨੋਂ ਜਣੇ ਪੇਸ਼ੈਂਟ ਆ, ਸ਼ੂਗਰ ਬੀਪੀ ਦੇ ਪੇਸ਼ੈਂਟ ਆ, ਅਸੀਂ ਹਾਰਟ ਦੇ ਪੇਸ਼ੈਂਟ ਆ, ਐਂਜੀਓਗ੍ਰਾਫੀ ਇਹਨਾਂ ਦੀ ਹੋਈ ਵੀ ਹੈ।
ਹੂੰ
ਅਸੀਂ ਦੋਨੋਂ ਇਕੱਲੇ ਰਹਿੰਦੇ ਹਾਂ, ਫਸਟ ਫਲੋਰ ਰਹਿੰਦੇ ਹਾਂ, ਸਾਡੇ ਪੌੜੀਆਂ ਨਹੀਂ ਚੜ੍ਹੀਆਂ, ਫਿਰ ਵੀ ਅਸੀਂ ਆਪਣੇ ਮਜਬੂਰੀ ਨੂੰ ਅਸੀਂ ਫਸਟ ਫਲੋਰ ਦਾ ਘਰ ਲਿੱਤਾ, ਸਸਤੇ ਦੇ ਮਾਰੇ ਲਿੱਤਾ। ਉੱਥੇ ਪੰਦਰਾਂ ਹਜ਼ਾਰ ਤੋਂ ਘੱਟ ਕੋਈ ਮਕਾਨ ਨਹੀਂ ਸੀ, ਦਸ ਹਜ਼ਾਰ 'ਤੇ ਲਿੱਤਾ। ਫਿਰ ਅਸੀਂ ਚੜ੍ਹ ਚੜ੍ਹਿਆ ਜਾਂਦਾ, ਉਤਰਿਆ ਜਾਂਦਾ। ਹੁਣ ਰੋਜ਼ ਗੋਡੇ ਦੁਖਦੇ, ਫਿਰ ਇੱਥੇ ਆ ਕੇ ਹਜ਼ਾਰ ਪੌੜੀ ਇੱਥੇ ਚੜ੍ਹਨੀ ਪੈਂਦੀ ਸਾਨੂੰ।
ਕਿੰਨੀ ਉਮਰ ਆ ਤ- ਅੰਕਲ ਜੀ?
ਸਾਡੀ ਸੱਤਰ ਸਾਲ, ਸੱਤਰ ਸਾਲ ਦੀ ਮੇਰੀ, ਇਹਨਾਂ ਦੀ ਸੱਤਰ ਪਲੱਸ ਇੱਕ ਹੈ,
ਅੱਛਾ।
ਸੱਤਰ ਤੋਂ ਉੱਪਰ ਅਸੀਂ ਦੋਨੋਂ ਜਣੇ।
ਤੁਸੀਂ ਆਪਣਾ ਘਰ ਵੇਚ ਕੇ ਪਲਾਂਟ ਲਿਆ ਜੀ ਇਹ?
ਘਰ ਵੇਚ ਕੇ ਪਲਾਟ ਲਿੱਤਾ ਸੀ।
ਅੱਛਾ।
ਅਸੀਂ ਹੁਣ ਕਿਰਾਏ ਦੇ ਮਕਾਨ 'ਤੇ ਰਹੇ, ਅਸੀਂ ਬਹੁਤ ਦੁਖੀ ਹਾਂ। ਇਸ ਬੰਦੇ ਨੇ ਸਾਨੂੰ, ਈਓ ਨੇ ਬਹੁਤ ਦੁਖੀ ਕੀਤਾ ਹੋਇਆ ਸਾਨੂੰ।
ਹੂੰ
ਸਾਡੇ ਨਾਮ 'ਤੇ ਪਲੋਟ ਨਹੀਂ ਕਰ ਰਿਹਾ, ਸਾਡੀ ਕੋਈ ਗਲਤੀ ਨਹੀਂ ਹੈ।
ਹੂੰ
ਇਹਨੇ ਦੋ ਸੌ ਦੋ ਸੌ ਕੇਸ ਪਹਿਲਾਂ ਕਰ ਚੁੱਕਿਆ ਇਹ ਇਸ ਤਰ੍ਹਾਂ ਦੇ, ਔਰ ਸਾਡੇ ਵੇਲੇ ਕਿਉਂ ਫਸਾਇਆ?
ਹੂੰ
ਔਰ ਐਨ ਓ ਸੀ ਵੀ ਇਸੇ ਨੇ ਕੀਤੀ ਹੈ, ਇਸੇ ਈਓ ਨੇ ਕੀਤੀ ਹੈ।
ਹੂੰ
ਐਨ ਓ ਸੀ ਇਸੇ ਈਓ ਨੇ ਕੀਤੀ ਹੈ। ਐਨ ਓ ਸੀ ਜਦੋਂ ਕੀਤੀ, ਫਿਰ ਉਸ ਟਾਈਮ ਇਸ ਨੂੰ ਨਹੀਂ ਪਤਾ ਸੀਗਾ ਕਿ ਮੈਂ ਗਲਤ ਕੰਮ ਕਰ ਰਿਹਾ? ਐਨ ਜੇ ਗਲਤ ਕੀਤਾ ਸੀ ਤਾਂ ਕਿਉਂ ਕੀਤਾ ਇਹ ਗਲਤ ਕੰਮ?
ਹੂੰ ਹੂੰ
ਅਸੀਂ ਇਹ ਨਾ ਐਨ ਓ ਸੀ ਕਰਦਾ ਸੀ, ਨਾ ਪਲੋਟ ਖਰੀਦਦੇ ਅਸੀਂ, ਨਾ ਪੇਮੈਂਟ।
ਹੂੰ
ਉਹ ਪਲੋਟ ਹੋਰ ਬਥੇਰੇ ਸੀਗੇ। ਕਿਉਂ ਸਾਡਾ ਸਾਡਾ ਕਿਉਂ ਦਿਮਾਗ ਖਰਾਬ ਕੀਤਾ ਇਸ ਬੰਦੇ ਨੇ ਸਾਡਾ?
ਹੂੰ
ਸਾਨੂੰ ਕਿਉਂ ਚੱਕਰਾਂ 'ਚ ਪਾਇਆ?
ਹੂੰ
ਸਾਨੂੰ ਗੋਲੀ ਮਾਰ ਕੇ ਮਾਰ ਦੇ, ਆਪ ਸਾਡੀ ਫੋਟੋ ਇੱਥੇ ਲਗਾ ਦੇ ਔਰ ਪੈਸੇ ਸਾਡੇ ਸਾਰੇ ਖਾ ਲਏ, ਇਹ ਇਹੋ ਖਾ ਲਏ ਸਾਰੇ ਪੈਸੇ।
ਹੂੰ
ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਸਾਨੂੰ ਮਾਰ ਦੂਗਾ, ਅਸੀਂ ਇੱਥੇ ਆਉਣ ਜੋਗੇ ਨਹੀਂ ਰਵਾਂਗੇ, ਅਸੀਂ ਨਹੀਂ ਆਵਾਂਗੇ ਇੱਥੇ।
ਕੰਮ ਕਿਉਂ ਨਹੀਂ ਹੋ ਰਿਹਾ, ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਸਾਨੂੰ ਪਤਾ ਹੀ ਨਹੀਂ ਚੱਲ ਰਿਹਾ। ਸਾਨੂੰ ਰੋਜ਼ ਸਾਨੂੰ ਦੱਸ ਨਹੀਂ ਰਹੇ ਕਿਉਂ ਨਹੀਂ। ਅਸੀਂ ਕਹਿੰਦੇ ਵੀ ਸਾਨੂੰ ਜੋ ਪੈਸੇ ਭਰਵਾਉਣੇ, ਪੈਸੇ ਭਰਵਾਓ, ਸਾਡੇ ਤੋਂ ਗਲਤੀ ਦੱਸ ਦਿਓ ਕੀ ਹੋਈ, ਅਸੀਂ ਭਰਨ ਨੂੰ ਤਿਆਰ ਹਾਂ। ਤੁਸੀਂ ਦੱਸੋ ਤਾਂ ਸਾਨੂੰ, ਕੋਈ ਰਾਹ ਨਹੀਂ ਪਾਉਂਦੇ। ਅਸੀਂ ਇੱਥੇ ਬੈਠਦੇ, ਸਵੇਰੇ ਉੱਠ ਕੇ ਸ਼ਾਮ ਨੂੰ ਚਲੇ ਜਾਂਦੇ ਹਾਂ ਅਸੀਂ।
ਪੰਦਰਾਂ ਦਸ ਦਸ ਦਿਨ ਹੋ ਗਏ ਸਾਨੂੰ ਰੈਗੂਲਰ ਇੱਥੇ ਆਉਂਦਿਆਂ ਨੂੰ, ਔਰ ਅਸੀਂ ਇੰਨੇ ਦੁਖੀ ਹਾਂ ਜਿਹੜੇ ਸਾਡੇ ਪੰਜ ਸੌ ਰੁਪਏ ਸਾਡੇ ਉਧਰ ਕੋਟ ਖਤਮ ਖਰਚ ਹੋ ਗਏ, ਬੜੇ ਦੁੱਖ ਦੇ ਆ।
ਹੂੰ ਕੋਈ ਫਰਿਆਦ ਤੁਸੀਂ ਐਮ ਐਲ ਏ ਸਾਹਿਬ ਤੱਕ ਕੀਤੀ ਜਾਂ ਕੋਈ ਹੋਰ?
ਐਮ ਐਲ ਏ ਸਾਹਿਬ ਅਸੀਂ ਕੋਈ ਫਰਿਆਦ ਨਹੀਂ ਕੀਤੀ।
ਅੱਛਾ, ਕਿਵੇਂ ਲੱਗਦਾ ਵੀ ਸਰਕਾਰ ਦਾ ਸੀਗਾ ਵੀ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਪਾਰਟੀ ਕਹਿੰਦੀ ਸੀ ਵੀ ਲੋਕਾਂ ਨੂੰ ਅਸੀਂ ਸਹੂਲਤਾਂ ਦੇਵਾਂਗੇ, ਕੋਈ ਦੁੱਖ ਤਕਲੀਫ ਨਹੀਂ ਆਉਣ ਦੇਵਾਂਗੇ?
ਉਹਦਾ ਆਪਾਂ ਦੇਖੀ ਜਾਂਦੇ ਹਾਂ ਜੀ,
ਦੇਖੋ ਜੀ, ਅਸੀਂ
ਹੈਂ ਜੀ।
ਉਹਦਾ ਆਪਾਂ ਦੇਖੀ ਜਾਂਦੇ ਹਾਂ ਜੀ ਕਿਹੜੀਆਂ ਸੁੱਖ ਸਹੂਲਤਾਂ ਹੈ।
ਦੇਖੀ ਜਾਂਦੇ ਹੁਣ, ਚਲੋ ਅਸੀਂ ਇੰਨੇ ਦੁਖੀ ਫਿਰਦੇ ਹਾਂ,
ਜਦੋਂ ਜਦੋਂ ਪੇਮੈਂਟ ਹੋ ਗਈ ਜੀ, ਪਰਮਿਸ਼ਨ ਸੇਲ ਪਰਮਿਸ਼ਨ ਹੋ ਗਈ, ਕੰਮ ਫੇਰ ਨਹੀਂ ਹੋ ਰਿਹਾ।
ਕੰਮ ਫੇਰ ਨਹੀਂ ਹੋ ਰਿਹਾ।
ਉਹ ਐਮ ਐਲ ਏ ਸਾਹਿਬ ਜਾਂ ਮਿਨਿਸਟਰ ਕਿਹੜਾ ਸਮਝਦੇ ਨਹੀਂ ਹਨ ਵੀ ਕਿਉਂ ਨਹੀਂ ਹੋ ਰਿਹਾ, ਉਹਨਾਂ ਨੂੰ ਸਾਰਾ ਕੁਝ ਪਤਾ ਹੀ ਹੈ ਜੀ।
ਹੂੰ
ਹੁਣ ਇਹ ਨਹੀਂ ਪਤਾ ਕਿਹੜੀ ਸਰਕਾਰ ਕੀ ਕਰੂਗੀ, ਸਾਨੂੰ ਨਹੀਂ ਪਤਾ, ਪਰ ਸਾਡਾ ਕੰਮ ਹੀ ਨਹੀਂ ਹੋਇਆ। ਸਾਡੇ 'ਚ ਕੋਈ ਗਲਤੀ ਨਹੀਂ, ਅਸੀਂ ਬੇਈਮਾਨ ਨਹੀਂ, ਅਸੀਂ ਇਮਾਨਦਾਰ ਬੰਦੇ ਹਾਂ, ਬਜ਼ੁਰਗ ਬੰਦੇ ਹਾਂ, ਸਾਡੀ ਕੋਈ ਗਲਤੀ ਨਹੀਂ ਹੈ, ਫਿਰ ਵੀ ਸਾਡਾ ਕੰਮ ਨਹੀਂ ਹੋ ਰਿਹਾ। ਸਾਡਾ ਕਸੂਰ ਦੱਸੋ ਕੀ ਹੈ?
ਤੇ ਜਿਹੜੇ ਵੱਡੇ ਅਧਿਕਾਰੀ ਆ ਸੀਨੀਅਰ, ਉਹਨਾਂ ਦਾ ਕੀ ਕਹਿਣਾ ਮਿਲੇ ਜਦੋਂ ਤੁਸੀਂ?
ਉਹ ਉਹ ਕਹਿੰਦੇ
ਉਹਨਾਂ ਦਾ ਉਹ ਕਹਿੰਦੇ ਕਹਿੰਦੇ ਸਾਡਾ ਕੰਮ ਹੋ ਗਿਆ, ਕਹਿੰਦੇ ਸਾਨੂੰ, ਕਹਿੰਦੇ ਉਹ ਕਹਿੰਦੇ ਸਾਡਾ ਕੰਮ ਹੋ ਗਿਆ।
ਅੱਛਾ।
ਅਗਲੇ ਵਾਰੀ ਇਹਨਾਂ ਨੇ ਮਿਲਣ ਇਹ ਜਿਹੜਾ ਈਓ ਹੈ ਛੋਟੇ ਇਹ ਕਹਿ ਕੇ ਉਹਨੂੰ ਕਹਿੰਦੇ ਨਾ ਕੰਮ ਹੋਇਆ, ਕਹਿੰਦੇ ਮੀਟਿੰਗ ਚੱਲ ਰਹੀ, ਕਹਿੰਦੇ ਸਾਨੂੰ ਕਹਿੰਦੇ ਈਓ ਉਹਨਾਂ ਨੇ ਕਿਹਾ ਸੀ ਸਾਹਿਬ ਨੇ ਤੁਹਾਡਾ ਕੰਮ ਹੋ ਗਿਆ ਬਜ਼ੁਰਗੋ ਬੈਠੋ ਤੁਸੀਂ।
ਇਹ ਉੱਥੇ ਇਹ ਕਹਿ ਕੇ ਆਏ ਜੀ ਉਹਨਾਂ ਨੂੰ ਸਾਡੇ ਸਾਹਮਣੇ ਵੀ ਮੈਂ ਇਹਨਾਂ ਦਾ ਕੰਮ ਕਰ ਦਿੰਦਾ।
ਅਸੀਂ ਆ ਗਏ। ਇਹ ਕਹਿੰਦੇ ਕਹਿੰਦੇ ਹੋ- ਮੈਂ- ਕਹਿੰਦੇ ਤੂੰ ਮੇਰੇ ਤੇ ਯਕੀਨ ਕਰੋ ਤੁਹਾਡਾ ਕੰਮ ਮੈਂ ਕਰਕੇ ਜਾਊਂਗਾ। ਰੋਜ਼ ਮੈਨੂੰ ਇਹ ਕਹਿੰਦੇ ਤੁਹਾਡਾ ਕੰਮ ਕਰਕੇ ਜਾਊ। ਕਿੰਨੇ ਕੁ ਦਿਨ ਅਸੀਂ ਆਈਏ, ਇਹ ਦੱਸਣ ਤਾਂ ਸਹੀ, ਸਾਨੂੰ ਡੇਟ ਤਾਂ ਦੇਣ। ਅੱਜ ਵੀ ਕਹੀ ਆ ਜਾਓ ਆ ਜਾਓ, ਅਸੀਂ ਆ ਕੇ ਕੀ ਕਰਨਾ? ਸਾਨੂੰ ਸਾਡੇ ਸਾਡਾ ਕੰਮ ਸਾਡਾ ਕੰਮ ਕਰੋ ਤੁਸੀਂ।
ਹੁਣ ਸਾਨੂੰ ਅੰਦਰ ਬੁਲਾਈ ਜਾਂਦੇ ਆ, ਅਸੀਂ ਗਏ ਨਹੀਂ ਜੀ।
ਅਸੀਂ ਜਾ ਕੇ ਕੀ ਕਰਨਾ? ਅਸੀਂ ਬੈਠੇ ਹਾਂ, ਸਾਨੂੰ ਕਾ- ਕਾਗਜ਼ ਦਿਓ, ਅਸੀਂ ਆਪ ਜਾਈਏ, ਆਪਦੇ ਘਰ ਜਾਈਏ। ਅਸੀਂ ਇੱਥੇ ਬੈਠੇ ਕੀ ਕਰਦੇ?
ਕਿੰਨੇ ਦਿਨਾਂ ਤੋਂ ਬੈਠੇ ਹੋ ਤੁਸੀਂ ਇੱਥੇ?
ਦਸ ਦਿਨ ਹੋ ਗਏ ਜੀ।
ਦਸ ਦਿਨ। ਅਸੀਂ ਇਸ ਸੰਬੰਧੀ ਜਿਹੜੇ PUDA ਦੇ ਅਧਿਕਾਰੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਕੀ ਮਾਮਲਾ ਕਿ ਧਰਨਾ ਲਾਇਆ ਗਿਆ ਤੁਹਾਡੇ ਦਫ਼ਤਰ ਦੇ ਬਾਹਰ, ਕੀ ਪੂਰਾ ਮਾਮਲਾ ਕੀ ਹੈ?
ਇਹਨਾਂ ਦਾ ਇੱਕ ਪਲਾਟ ਆ ਅੱਠ ਸੌ ਪਚਾਸੀ ਨੰਬਰ, ਉਹਦੀ ਜਿਹੜੀ ਸੇਧ ਆ ਉਹ ਹੈੱਡ ਆਫਿਸ ਤੋਂ ਲੈਣੀ ਹੈ। ਇਹ ਕਹਿ ਰਹੇ, ਭਾਈ ਸਾਹਿਬ ਕਹਿ ਰਹੇ ਵੀ ਸਾਡਾ ਹੁਣ ਇੱਕਦਮ ਜਲਦੀ ਕਰੋ, ਉਹਦੇ ਕਰਕੇ ਆ। ਹਾਂਜੀ ਹਾਂ।
ਨਹੀਂ, ਇਹ ਫਿਰ ਲੰਕ ਕਿਉਂ ਗਿਆ, ਧਰਨਾ ਲਾਉਣ ਦੀ ਕੀ ਜ਼ਰੂਰਤ ਪੈ ਗਈ ਉਹਨਾਂ ਨੂੰ ਜੀ?
ਇਹਨਾਂ ਨੂੰ ਇਹਦੇ ਵਿੱਚ ਕਲੈਰੀਫਿਕੇਸ਼ਨ ਦੀ ਲੋੜ ਸੀ, ਸਾਨੂੰ ਸੇਧ ਲੈਣ ਦੀ ਲੋੜ ਸੀ, ਉਹ ਸੇਧ ਲੈ ਰਹੇ ਹਾਂ। ਸੇਧ ਲੈਣ ਦੇ ਨਾਲ ਹੀ ਇਹਨਾਂ ਜਲ ਜਲਦੀ ਤੋਂ ਜਲਦੀ ਅਸੀਂ ਕਰਵਾ ਰਹੇ ਹਾਂ।
ਸੋ ਜਲਦੀ ਦਸ ਦਿਨ ਤੋਂ ਬੈਠੇ ਹੈਗੇ ਧਰਨਾ ਕਿ ਲੱਗਦਾ ਨਹੀਂ ਵੀ ਸਰਕਾਰ ਦੀ ਪਾਲਿਸੀ, ਸਰਕਾਰ ਤੁਹਾਡੇ ਦੁਆਰ ਅਧਿਕਾਰੀ ਜਾਂਦੇ ਨੇ ਪਰੰਤੂ ਤੁਹਾਡੇ ਦੁਆਰ ਦੇ ਦਸ
ਬਸ ਬਜ਼ੁਰਗ ਹੈਗੇ ਜੀ।
ਨਹੀਂ ਇਹ ਨਹੀਂ ਨਹੀਂ ਕੋਈ ਇਹਨਾਂ ਨੂੰ ਅੱਜ ਵੀ ਸਵੇਰੇ ਵੀ ਕਿਹਾ ਸੀ ਅਸੀਂ ਇਹਨਾਂ ਨੂੰ ਬੈਠੋ, ਸਾਰਾ ਕੁਝ ਕਰੋ, ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ।
ਦਿਨ ਤੋਂ ਬੈਠੇ ਨੇ।
ਇਹ ਕਹਿੰਦੇ ਨਹੀਂ, ਅਸੀਂ ਸਾਡਾ ਤਾਂ ਹੁਣੀ ਜਿਵੇਂ ਮਰਜ਼ੀ ਹੈ ਕਰਕੇ ਦਿਓ। ਉਸ ਰਿਗਾਰਡਿੰਗ ਇਹਨਾਂ ਨੂੰ ਕਿਹਾ ਗਿਆ, ਅਸੀਂ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ 'ਤੇ ਸੇਧ ਲੈ ਕੇ ਕਰਵਾ ਰਹੇ ਹਾਂ ਇਹਨਾਂ ਦਾ।
ਨਹੀਂ, ਤੁਹਾਡੇ ਹਿਸਾਬ ਨਾਲ ਕਿੰਨੇ ਦਿਨ ਹੋ ਗਏ ਬੈਠੇ ਨੂੰ ਉਹਨੂੰ?
ਅਸੀਂ ਇਹਨਾਂ ਦੀ ਸੇਧ ਲੈ ਕੇ ਇਹਨਾਂ ਨੂੰ ਅਸੀਂ ਪੂਰਾ ਆਸ਼ਵਾਸਨ ਆ ਵੀ ਕੋਈ ਨਹੀਂ ਇਹੋ ਜਿਹੀ ਜੋ ਵੀ ਆ, ਅਸੀਂ ਇਹਨਾਂ ਦੀ ਗੱਲ ਸੁਣ ਰਹੇ ਹਾਂ, ਪੂਰੀ ਸੁਣ ਰਹੇ ਹਾਂ।
ਨਹੀਂ ਮਾਂ, ਜਿਵੇਂ ਪਲਾਂਟ ਦਾ ਕਨਫਰਮ ਹੋ ਕੇ ਨਹੀਂ ਵਿਕਦਾ ਜੀ, ਉਹਦੇ ਬਾਰੇ ਪ੍ਰੋਪਰ ਵੀ ਹੁਣ ਤੁਸੀਂ ਕੋਈ ਉੱਧਰ ਪ੍ਰਵਾਨਗੀ ਲੈਣੀ ਹੈ ਜਾਂ ਹੋਰ?
ਇਹਨਾਂ ਦੇ ਵਿੱਚ ਕੋਈ ਪ੍ਰੋਸੀਜਰਲ ਲੈਪਸ ਹੋਏ ਨੇ, ਉਹ ਅਸੀਂ ਪ੍ਰੋਸੀਜਰਲ ਲੈਪਸ ਦੀ ਕਲੈਰੀਫਿਕੇਸ਼ਨ ਲੈ ਰਹੇ ਹਾਂ। ਹਾਂਜੀ।
ਨਹੀਂ, ਕਿੰਨੇ ਦਿਨ ਹੋ ਗਏ ਸਰ ਤੁਹਾਨੂੰ ਲੱਗੇ ਨੂੰ? ਕਿੰਨੇ ਦਿਨ ਹੋ ਗਏ ਕਿੰਨੇ ਦਿਨ ਹੋ ਗਏ ਤੁਹਾਨੂੰ ਗੇੜੇ ਖਾਂਦੇ ਨੂੰ ਤੁਹਾਡੇ ਸਾਹਮਣੇ?
ਤੇ ਬੈਠੇ ਨੂੰ ਕਿੰਨੇ ਕੁ ਦਿਨ ਹੋ ਗਏ ਇਹਨਾਂ ਨੂੰ?
ਮੇਰੇ ਹਿਸਾਬ ਅੱਜ ਹੀ ਹੋਏ ਬੈਠੇ ਹਾਂਜੀ।
ਅੱਜ ਹੀ ਆਏ? ਪਹਿਲਾਂ ਨਹੀਂ ਕਦੇ?
ਮੈਂ ਆਏ ਸੀ ਇੱਕ ਦਿਨ, ਉਹਨਾਂ ਨੂੰ ਸਮਝਾਇਆ ਸੀ, ਸਾਰੀ ਗੱਲ ਦੱਸੀ ਸੀ, ਇਹ ਆ ਵੀ ਅਸੀਂ ਕਰ ਰਹੇ ਹਾਂ। ਹਾਂਜੀ, ਲਾਸਟ ਵਰਕਿੰਗ ਡੇ ਦੀ ਗੱਲ ਆ।
ਤੁਹਾਨੂੰ ਜਿਹੜੀ ਸ਼ਿਕਾਇਤ ਦਿੱਤੀ ਸੀ, ਮੰਗ ਕੀਤੀ ਸੀ, ਉਹ ਕਿਸ ਤਰੀਕੇ ਨਾਲ ਕੀਤੀ ਗਈ ਸੀ? ਕਿੰਨੇ ਦਿਨ ਹੋ ਗਏ ਹੁਣ ਉਸ ਨੂੰ ਲੈ ਕੇ?
ਨਹੀਂ, ਮੈਨੂੰ ਇਹਨਾਂ ਦਸ ਦਿਨ ਪਹਿਲਾਂ ਦਾ ਧਿਆਨ ਆ ਸਾਰਾ। ਅਸੀਂ ਸਾਰੀ ਇਹਨਾਂ ਦੀ ਲੀਗਲ ਰਾਏ ਸਾਰੀ ਲੈ ਕੇ ਸਾਰਾ ਅਸੀਂ ਵਿਚਾਰ ਕਰ ਰਹੇ ਹਾਂ, ਚੰਗੀ ਤਰ੍ਹਾਂ ਕਰ ਰਹੇ ਹਾਂ ਵਿਚਾਰ ਇਹਨਾਂ ਦੇ ਅੱਗੇ ਅਸੀਂ ਪ੍ਰੋਸੀਡ ਕਰ ਰਹੇ ਹਾਂ ਜੀ।
ਤਾਂ ਲੱਗਦਾ ਨਹੀਂ ਬਜ਼ੁਰਗ ਹੈਗੇ ਨੇ ਜੋੜੇ ਹੈਗੇ ਆ ਬੜੇ।
ਅਸੀਂ ਉਹਨਾਂ ਦੀ ਰਿਕੁਐਸਟ, ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਬਜ਼ੁਰਗ ਹੋ, ਤੁਸੀਂ ਨਾ ਇਹ ਕਰੋ, ਤੁਹਾਡੀ ਸਾਰੇ ਸੁਣੀ ਜਾ ਰਹੀ ਹੈ ਗੱਲ। ਉਹ ਉਹ ਕਹਿ ਰਹੇ ਵੀ ਸਾਨੂੰ ਹੁਣੇ ਕਰਕੇ ਦਿਓ। ਹਾਂ।
ਕਿੰਨੇ ਟਾਈਮ ਦਾ ਪ੍ਰੋਸੈਸ ਹੁੰਦਾ ਵੀ ਪੈਸੇ ਵੀ ਸਾਰੇ ਭਰ ਦਿੱਤੇ ਗਏ ਆ, ਕਿੰਨੇ ਟਾਈਮ ਦਾ ਪ੍ਰੋਸੈਸ?
ਨਹੀਂ, ਉਹਨਾਂ ਨੇ ਦੱਸਿਆ ਨਾ ਕੋਈ ਇਸ਼ੂ ਆ ਰਿਹਾ, ਉਹਦੇ ਕਰਕੇ ਆ, ਨੋਰਮਲ ਇਹੋ ਜਿਹੀ ਗੱਲ ਨਹੀਂ ਹੈਗੀ। ਨੋਰਮਲ ਤਾਂ ਵਨ ਮੰਥ ਦਾ ਪ੍ਰੋਸੈਸ ਹੈਗੇ ਆ।
ਕੀ ਇਸ਼ੂ ਕੀ ਲੱਗਦਾ ਵੀ ਤੁਹਾਡੇ ਹਿਸਾਬ ਨਾਲ?
ਅਸੀਂ ਕਲੈਰੀਫਿਕੇਸ਼ਨ ਲੀਗਲ ਰਾਏ ਲੈ ਕੇ ਅਸੀਂ ਕਰਕੇ ਜਲਦੀ ਕਰ ਰਹੇ ਹਾਂ। ਹਾਂਜੀ।